ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ, ਕਾਲੁਖ ਖਨ ਉਤਾਰ, ਤਿਮਰ ਅਗਿਆਨ ਜਾਹੇ ਦਰਸ਼ ਦੁਆਰ। ਹੋਏ ਜੇ ਸੇਵੈ ਸ਼ਬਦ ਸਾਰ, ਗਾਖੜੀ ਬਿਖਮ ਕਾਰ, ਤੇ ਨਰ ਭਵ ਉਤਾਰ ਕੀਏ ਨਿਰਭਾਰ। ਸਤ ਸੰਗਤ ਸਹਿਜ ਸਾਰ, ਜਾਗੀ ਲੈ ਗੁਰ ਵਿਚਾਰ, ਨਿਮਰੀ ਭੂਤ ਸਦੀਵ ਪਰਮ ਪਿਆਰ। ਕਉ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈਂ ਤੋ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ, ਸਾਧਿਕ ਸਿੱਧ ਸੁਜਨ ਜੀਆਂ ਕੋ ਆਧਾਰ। ਤੂੰ ਤਾਂ ਜਨਕ ਰਾਜਾ ਅਵਤਾਰ, ਸ਼ਬਦ ਸੰਸਾਰ ਸਾਰ, ਰਹਿ ਜਗਤਰ ਜਲ ਪਦਮ ਵਿਚਾਰ। ਕਲਪ ਤਰ ਰੋਗ ਬਿਦਾਰ, ਸੰਸਾਰ ਤਾਪ ਨਿਵਾਰ, ਆਤਮਾ ਤ੍ਰਿਬਿਦ ਤੇਰਾ ਏਕ ਲਿਵ ਤਾਰ। ਕਉ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈਂ ਤਾਂ ਹਜ਼ਰਤ ਪਾਇਓ ਮਾਨ, ਸੇਵਿਆ ਗੁਰ ਪਰਵਾਨ, ਸਾਧ ਅਜਗਰ ਜਿਨ ਕੀਆ ਅਨੁਮਾਨ। ਹਰ ਹਰ ਦਰਸ਼ ਸਮਾਨ, ਆਤਮਾਵੰਤ ਗਿਆਨ, ਜਾਣੀ ਅਕਲ ਗਤ ਗੁਰ ਪਰਵਾਨ। ਜਾ ਕੀ ਦ੍ਰਿਸ਼ਟ ਅਚਲ ਠਾਣ, ਬਿਮਲ ਬੁੱਧ ਸੁਥਾਨ, ਪਹਿਰ ਸੀਲ ਸਨਹਾ ਸਕਤ ਬਿਦਾਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਦ੍ਰਿਸ਼ਟ ਧਰਤ ਤਮ ਹਰਨ ਦਹਨ ਅਗ ਪਾਪ ਪ੍ਰਨਾਸਨ, ਸ਼ਬਦ ਸੂਰ ਬਲਵੰਤ ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ, ਸ਼ਰਨ ਜਾਚਕ ਪ੍ਰਤਪਾਲਣ, ਆਤਮ ਰਤ ਸੰਗ੍ਰਹਿਣ ਕਹਿਣ ਅੰਮ੍ਰਿਤ ਕਲ ਢਾਲਣ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸ਼ੀ ਅੰਗਰੋ, ਰਾਜ ਜੋਗ ਲੈਣਾ ਕਰੈ। ਸਦਾ ਅਕਲ ਲਿਵ ਰਹੈ, ਕਰਨ ਸਿਉ ਇੱਛਾ ਚਾਰਾ।
ਦਰੁਮ ਸਪੂਰ ਜਿਉ ਨਿਵੈ, ਖਵੈ ਕਸ ਬਿਮਲ ਵਿਚਾਰਾ। ਇਹ ਤਤ ਜਾਣਿਓ ਸਰਬਗਤ ਅਲਖ ਬਿਡਾਣੀ, ਸਹਿਜ ਭਾਏ ਸੰਚਿਓ ਕਿਰਨ ਅੰਮ੍ਰਿਤ ਕਲ ਬਾਣੀ। ਗੁਰਗਮ ਪ੍ਰਮਾਣ ਤੈ ਪਾਇਓ, ਸਤ ਸੰਤੋਖ ਗ੍ਰਹਜ ਲਿਓ। ਹਰ ਪਰਸਿਓ ਕਲ ਸਮੁੱਲਵੈ, ਜਨ ਦਰਸ਼ਨ ਲੈਣੇ ਭਇਓ। ਮਨ ਵਿਸਾਸ ਪਾਇਓ, ਗਹਿਰ ਗੋ ਹਦਰਤ ਦਿਓ। ਗਲ ਨਾਸ਼ ਤਨ ਨਠਿਓ, ਅਮਿਓ ਅੰਤਰਗਤ ਪੀਓ। ਰਿੱਧ ਬਿਗਾਸ ਜਾਗਿਓ, ਅਲਖ ਕਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਧ, ਰਵਿਓ ਸਾਮਾਨ ਨਿਰੰਤਰ। ਉਦਾਰੋ ਚਿਤ ਦਾਰਿਦ ਹਰਨ, ਪਿਖੰਤੇ ਕਲਮਲ ਤ੍ਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪਉ ਲੈਣੇ ਰਸਨ। ਨਾਮ ਅਵਖਧ ਨਾਮ ਆਧਾਰ, ਅਰ ਨਾਮ ਸਮਾਧ ਸੁਖ। ਸਦਾ ਨਾਮ ਨਿਸ਼ਾਨ ਸੋਹੈ। ਰੰਗ ਰਤੋ ਨਾਮ ਸਿਉ, ਕਲ ਨਾਮ ਸੁਰ ਨਰਾਂ ਬੋਹੈ। ਨਾਮ ਪਰਸ ਜਿਨ ਪਾਇਓ, ਸਤ ਪ੍ਰਗਟਿਓ ਰਬ ਲੋਇ। ਦਰਸ਼ਨ ਪਰਸੈ Guru ਕੈ, ਅਠ ਸਠ ਮੱਜਨ ਹੋਇ। ਸਚ ਤੀਰਥ ਸਚ ਇਸ਼ਨਾਨ, ਅਰ ਭੋਜਨ ਭਾਉ ਸਚ। ਸਦਾ ਸਚ ਭਾਖੰਤ ਸੋਹੈ। ਸਚ ਪਾਇਓ ਗੁਰ ਸ਼ਬਦ, ਸਚ ਨਾਮ ਸੰਗਤੀ ਬੋਹੈ। ਜਿਸ ਸਚ ਸੰਜਮ ਵਰਤ ਸਚ, ਕਬ ਜਨ ਕਲ ਵਖਾਣ। ਦਰਸ਼ਨ ਪਰਸੈ Guru ਕੈ, ਸਚ ਜਨਮ ਪਰਵਾਣ। ਅਮੇ ਦ੍ਰਿਸ਼ਟ ਸ਼ੁਭ ਕਰੈ, ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰਾ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਇ। ਦਰਸ਼ਨ ਪਰਸੈ Guru ਕੈ, ਜਨਮ ਮਰਨ ਦੁਖ ਜਾਇ।
ਸਵਈਏ ਮਹਿਲੇ ਤੀਜੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਛਲ ਸੰਸਾਰੇ। ਜਿਨ ਭਗਤ ਭਵਜਲ ਤਾਰੇ, ਸਿਮਰੋ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਿਕ ਨਾਨਕ ਲਹਿਣਾ ਥਪਿਓ, ਜੇਨ ਸਰਬ ਸਿਧੀ ਕਵ ਜਨ ਕਲ ਸੁਬੁੱਧੀ। ਕੀਰਤ ਜਨ ਅਮਰਦਾਸ ਬਿਸਤਰੀਆ, ਕੀਰਤ ਰਵ ਕਿਰਨ ਪ੍ਰਗਟ ਸੰਸਾਰਾ। ਸ਼ਾਖ ਸਰੋਵਰ ਮਵਲ ਸਰਾ, ਉੱਤਰ ਦਖਣੈ ਪੁਬ ਅਰ ਪਸ਼ਚਮ, ਜੈ ਜੈ ਕਾਰਜ ਪੰਥ ਨਰਾ। ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਸ਼ਚਮ ਧਰੀਆ। ਸੋਈ ਨਾਮ ਅਛਲ ਭਗਤਾਂ ਭਵ ਤਾਰਣ, ਅਮਰਦਾਸ ਗੁਰ ਕੋ ਫੁਰਿਆ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਸਾਧਿਕ ਸਿੱਧ ਸਮਾਦ ਹਰਾ। ਸਿਮਰਹਿ ਨਖਤਰ ਅਵਰ ਧਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸੈ, ਸੈਲ ਲੋ ਜਿਨ ਉਧਰਿਆ। ਸੋਈ ਨਾਮ ਅਛਲ ਭਗਤਾ ਭਵ ਤਾਰਣ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸ਼ਿਵ ਸਨਕਾਦ ਸਮੁਧਰਿਆ। ਚਵਰਾਸੀ ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਉਧੋ ਅਕਰੂਰ ਤਲੋਚਨ ਨਾਮਾ, ਕਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤਾਂ ਭਵ ਤਾਰਣ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗ ਤੇ ਤੀਸ ਧਿਆਵੈ, ਜਤੀ ਤਪੀਸ਼ਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਾ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ Guru ਗੰਭੀਰ ਗਰੂ ਮਤ, ਸਤ ਕਰ ਸੰਗਤ ਉਧਰੀਆ। ਸੋਈ ਨਾਮ ਅਛਲ ਭਗਤਾਂ ਭਵ ਤਾਰਣ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ ਸੁਰ ਤਰ ਸ਼ਾਖਾ, ਉੱਤਰ ਦਖਿਣ ਪੁਬ ਦੇਸ਼ ਪਛਮ ਜਸ ਭਾਖੈ। ਜਨਮ ਤਾਂ ਏ ਸਕਿਅਥ ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸਾਸੈ। ਭਲੋ ਪ੍ਰਸਿੱਧ ਤੇਜੋ ਤਨੋ ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਣ ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵੈ ਦੇਵ ਤੇਤੀਸ ਅਰ ਸਾਧਿਕ ਸਿੱਧ ਨਰ ਨਾਮ ਖੰਡ ਬ੍ਰਹਮੰਡ ਥਾਰੇ। ਜਾਂ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ। ਨਾਮ ਸ਼ਰੋਵਣ ਸਰਬ ਮੈਂ ਭਗਤ ਰਹਿ ਲਿਵ ਥਾਰ। ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦੀਓ ਕਰਤਾਰ। ਸਤ ਸੂਰੋ ਸੀਲ ਬਲਵੰਤ ਸਤ ਭਾਏ ਸੰਗਤ ਸਘਨ ਗਰੂ ਮਤ ਨਿਰਵੈਰ ਲੀਣਾ। ਜਿਸ ਧੀਰਜ ਧੁਰ ਧਵਲ ਧੁਜਾ ਸੇਤ ਬੈਕੁੰਠ ਬੀਣਾ। ਪਰਸੈ ਸੰਤ ਪਿਆਰ ਜੇ ਕਰਤਾਰਾ ਸੰਜੋਗ। ਸਤਿਗੁਰੂ ਸੇਵ ਸੁਖ ਪਾਇਓ ਅਮਰ ਗੁਰ ਕੀਤੋ ਜੋਗ। ਨਾਮ ਨਾਵਣ ਨਾਮ ਰਸ ਖਾਣ ਅਰ ਭੋਜਨ। ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ। ਧਨ ਸਤਿਗੁਰ ਸੇਵਿਓ ਜਿਸ ਪਸਾਏ ਗਤ ਅਗੰਮ ਜਾਣੀ। ਕੁਲ ਸੰਭੂ ਸਮੁਧਰੇ ਪਾਇਓ ਨਾਮ ਨਿਵਾਸ। ਸਕਤ ਜਨਮ ਕਲ ਉਚਰੈ ਗੁਰ ਪਰਸਿਓ ਅਮਰ ਪ੍ਰਗਾਸ। ਬਾਰਿਜ ਕਰ ਦਾਹਿਣੈ ਸਿੱਧ ਸਨਮੁਖ ਮੁਖ ਜੋਵੈ। ਰਿੱਧ ਬਸੈ ਬਾਂ ਵਾਂਗ ਜੋ ਤੀਨ ਲੋਕੰਤਰ ਮੋਹੈ। ਹਿਰਦੈ ਬਸੈ ਅਕਹੀਓ ਸੋਏ ਰਸ ਤਿਨੀ ਜਾਤੋ। ਮੁਖੋਂ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤੋ। ਮਸਤਕ ਨਿਸ਼ਾਨ ਸੱਚਾ ਕਰਮ ਕਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ।